aam aadmi party ਇਹ ਸਰਕਾਰ ਨੇ ਇਲਜ਼ਾਮ ਲਾਉਂਦੀ ਹੈ ਕਿ ਤਲਵਾੜੇ ਵਰਗੇ ਲੋਕ ਨੇ ਜਿਹੜੇ ਕਿਸਾਨਾਂ ਨੂੰ ਭੜਕਾਉਂਦੇ ਨੇ। ਕਿਸਾਨ ਤਾਂ ਰਾਜੀ ਨੇ, ਕਿਸਾਨ ਤਾਂ ਕਹਿੰਦੇ ਸਾਡੀਆਂ ਜ਼ਮੀਨਾਂ ਲੈ ਲਓ, ਪਰ ਤੁਸੀਂ ਹੋ ਜਾਂ ਅਕਾਲੀ ਦਲ ਹੈ, ਕਾਂਗਰਸੀ ਨੇ, ਇਹ ਸਾਰੇ ਭੜਕਾਉਂਦੇ ਨੇ।
ਲਓ ਮੈਂ ਹੁਣ ਲਓ ਮੈਂ ਤੁਹਾਨੂੰ ਦੱਸ ਦੇਣਾ, ਹਰੇਕ ਪਿੰਡ 'ਚ ਨੇ ਹਲੇ ਤਾਂ ਝਾੜੂ ਵਾਲੇ ਸਰਕਾਰ ਕਰਕੇ, ਉੱਥੇ ਜਾਣ ਝਾੜੂ ਵਾਲਿਆਂ ਦੀਆਂ ਕਰ ਲੈਣ ਯਾਰ, ਅਸੀਂ ਨਹੀਂ ਕਹਿੰਦੇ। ਫਿਰ ਜਿਹੜਾ ਨਹੀਂ ਦੇਣੀ ਅਸੀਂ ਤਾਂ ਦੇਣਾ ਨਹੀਂ ਇੱਕ ਮਰਲਾ ਵੀ, ਅਸੀਂ ਉਹਨਾਂ ਲਈ ਵੀ ਲੜਾਂਗੇ। ਆ ਤੁਸੀਂ ਇੱਕ ਦੇਖੋ ਵੀਡੀਓ 'ਚ ਬੋਲ ਰਿਹਾ, ਉਹ ਕਹਿੰਦਾ ਮੈਂ ਸਭ ਤੋਂ ਬੜਾ ਚਮਚਾ ਤੀ ਝਾੜੂ ਵਾਲਿਆਂ ਦਾ, ਮੇਰੇ 40 ਉਹ ਕਿੱਲੇ ਲੈ ਗਏ, ਇੱਕ ਕਹਿੰਦਾ ਮੇਰੇ 31 ਲੈ ਗਏ। ਯਾਰ ਜ਼ਮੀਨ, ਤੁਸੀਂ ਇੱਕ ਗੱਲ ਦੇਖੋ, ਭਗਵੰਤ ਸਿੰਘ ਮਾਨ ਨੂੰ ਇਸ ਮਾਧਿਅਮ ਰਾਹੀਂ ਮੈਂ ਕਹਿੰਦਾ ਇਹ ਕਲੰਕ ਨਾ ਖੱਟ ਦਿੱਲੀ ਦੇ ਮਗਰ ਲੱਗ ਕੇ। ਦੀਪ ਸਿੱਧੂ ਇੱਕ ਗੱਲ ਕਹਿੰਦਾ ਹੁੰਦਾ ਸੀ, ਕਦੇ ਪੰਥ ਦਾ ਮਿਹਣਾ ਨਹੀਂ ਲਈਦਾ, ਇਹ ਸਦੀਆਂ ਤੱਕ ਨਹੀਂ ਯਾਰ ਪਿੱਛਾ ਛੱਡਦਾ। ਅੱਜ ਪੰਜਾਬ ਦੀ ਜ਼ਮੀਨ ਜਿਹੜੀ ਨਰਿੰਦਰ ਮੋਦੀ ਹੋਣੀ, ਅਮਿਤ ਸ਼ਾਹ ਹੋਣੀ ਖੋਹਣ ਨੂੰ ਫਿਰਦੇ ਸੀ, ਮੋਹਨ ਭਾਗਵਤ ਹੋਣੀ, ਉਹੀ ਕੰਮ ਅੱਜ ਤੂੰ ਕਰ ਰਿਹਾ। ਕਰਵਾ ਕੌਣ ਰਿਹਾ? ਕਰਾ ਰਿਹਾ ਕੇਜਰੀਵਾਲ, ਉਹ ਵੀ ਸੈਂਟਰ ਦੇ ਇਸ਼ਾਰਿਆਂ ਤੇ ਨੱਚਣ ਵਾਲਾ। ਹੁਣ ਤੁਸੀਂ ਇੱਕ ਗੱਲ ਦੇਖੋ, ਇਹ ਕਹਿੰਦੇ ਵੀ ਅਸੀਂ ਨੈਸ਼ਨਲ ਪਾਰਟੀ ਬਣਾਉਣੀ ਹੈ, ਤੁਹਾਨੂੰ ਕੋਈ ਪੁੱਛਦਾ ਤਾਂ ਹੈ ਨਹੀਂ। ਤੁਸੀਂ ਪੰਜਾਬ 'ਚ ਗਾਹਾਂ ਨੂੰ ਦੇਖ ਲਿਓ, 90% ਪਿੰਡਾਂ 'ਚ ਨਹੀਂ ਵੜਨੇ ਇਹਨਾਂ ਦੇ ਬੰਦੇ, ਜੇ ਆਹ ਲੈਂਡ ਪੂਲਿੰਗ ਜਿਹਾ ਜਿਹੜਾ ਬਣਾਇਆ ਖਤਮ ਨਾ ਕਰਿਆ, ਵਾਪਸ ਨਾ ਲਿਆ।